ਇਨਸਾਫ ਨਹੀਂ ਮਿਲ ਰਿਹਾ। ਸਾਬਕਾ ਸੈਨਿਕ ਸਰਬ ਸਾਂਝੀ ਕਮੇਟੀ ਪੰਜਾਬ ਦੇ ਜਿੰਨੇ ਵੀ ਅਹੁਦੇਦਾਰ ਨੇ, ਸਾਹਮਣੇ ਬੈਠੇ ਨੇ, ਸਾਰੇ ਬੈਠੇ ਨੇ ਇਨਸਾਫ ਦਿਵਾਉਣ ਵਾਸਤੇ ਪਰਿਵਾਰ ਨੂੰ। ਹੁਣ ਭਾਵੇਂ ਕਿੰਨੇ ਦਿਨ ਬੀਤ ਜਾਣਗੇ ਇਹ ਤੇ ਪਰਮੇਸ਼ਰ ਜਾਣਦਾ, ਪਰ ਇਨਸਾਫ ਜ਼ਰੂਰ ਦਵਾ ਕੇ ਇੱਥੋਂ ਅਸੀਂ ਤੁਰਾਂਗੇ। ਓਨਾ ਚਿਰ ਸਾਨੂੰ ਇਹ ਟ੍ਰੇਨਿੰਗ ਨਹੀਂ ਹੈਗੀ ਕਿ ਬਿਨਾਂ ਕੋਈ ਮੁੱਦਾ ਹਾਸਲ ਕੀਤੇ, ਬਿਨਾਂ ਇਨਸਾਫ ਲਏ ਆਪਾਂ ਵਾਪਸ ਚਲੇ ਜਾਵਾਂਗੇ, ਇਹ ਨਹੀਂ ਹੋ ਸਕਦਾ। ਉਸ ਪਰਿਵਾਰ ਨੂੰ ਪੁੱਛ ਕੇ ਦੇਖੋ, ਸਾਹਮਣੇ ਬੈਠਾ ਪਰਿਵਾਰ, ਉਹਨਾਂ ਦੀ ਭੈਣਾਂ, ਮਾਵਾਂ, ਪਿਤਾ, ਕਿੰਨਾ ਉਹਨਾਂ ਦੇ ਦਿਲਾਂ ਤੋਂ ਪੁੱਛ ਕੇ ਦੇਖੋ ਵੀ ਉਹਨਾਂ ਪਰਿਵਾਰ ਦਾ ਕੀ ਹਾਲ ਹੋ ਰਿਹਾ। ਔਰ ਕੁਝ ਖਾਣਾ ਪੀਣਾ ਨਹੀਂ, ਕੁਛ ਨਹੀਂ, ਜਿੰਨਾ ਚਿਰ ਇਨਸਾਫ ਨਹੀਂ ਮਿਲਦਾ।
Incoming voice call from Amark Balwinder Sar.
ਆਪਾਂ ਇੱਕ ਸ਼ਰਮ
ਨਹੀਂ ਤੇ ਕਾਰਵਾਈ ਜੇ ਪ੍ਰਸ਼ਾਸਨ ਪਹਿਲਾਂ ਕਰ ਦਿੰਦਾ ਤੇ ਅਸੀਂ ਕੋਈ ਜ਼ਰੂਰੀ ਨਹੀਂ ਕਿ ਵੀ ਇੱਥੇ ਆ ਕੇ ਬੈਠਣਾ ਸੀ, ਪਰ ਪ੍ਰਸ਼ਾਸਨ ਨੇ ਕੋਈ ਵੀ ਕਾਰਵਾਈ ਨਾ ਕਰਨ ਦੇ, ਢਿੱਲੀ ਕਾਰਵਾਈ, ਚਾਹੇ ਤਾਂ ਪ੍ਰਸ਼ਾਸਨ ਨੂੰ ਕੋਈ ਪ੍ਰੈਸ਼ਰ ਆ ਤਾਂ ਨਹੀਂ ਕਰ ਰਿਹਾ,
ਬਲਾਕ। ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ ਨੂੰ ਅਪੀਲ ਕਰ ਲਓ, ਫੱਕਰ ਸਰ ਵੀ ਕਰਨ ਲੱਗਾ, ਤੁਸੀਂ ਵੀ ਕਰਨ ਲੱਗੇ ਹੋ,
ਪਰ ਅਸੀਂ ਸਾਰੀਆਂ ਜਥੇਬੰਦੀਆਂ ਨੂੰ,
ਮਾਲਵਾ, ਦੁਆਬਾ ਸਾਰਾ ਇਕੱਠਾ ਕਰ ਲਓ।
ਸਾਬਕਾ ਸੈਨਿਕਾਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਇੱਥੇ ਪਹੁੰਚੋ। ਅੱਜ ਇਹ ਵੀ ਨਾ।
ਹਾਂਜੀ ਭਾਜੀ, ਮਤਲਬ ਅ, ਤੁਹਾਡੀ ਕਿਹੜੀ ਜਥੇਬੰਦੀ ਆ ਤੇ ਇਹ ਗੁਰਭੇਜ ਸਿੰਘ ਜਿਹੜਾ ਫੌਜੀ ਦਾ ਕਤਲ ਹੋਇਆ ਤੇ ਇਹ ਇਨਸਾਫ ਨਾ ਮਿਲਣ ਕਰਕੇ ਤੁਸੀਂ ਧਰਨਾ ਲਗਾਇਆ? ਪੁਲਿਸ ਪ੍ਰਸ਼ਾਸਨ ਤਾਂ ਕਹਿੰਦਾ ਵੀ ਐਫ ਆਈ ਆਰ ਦਰਜ ਕਰਤੀ ਆ, ਵੀ ਛਾਪੇਮਾਰੀ ਜਿਹੜੀ ਦੋਸ਼ੀਆਂ ਨੂੰ ਫੜਨ ਲਈ ਜਾਰੀ ਆ, ਤੇ ਫਿਰ ਕੀ ਮਤਲਬ ਕਾਰਨ ਬਣ ਗਿਆ ਧਰਨਾ ਲਾਉਣ ਦਾ?
ਸਾਬਕਾ ਸੈਨਿਕ ਸਰਬ ਸਾਂਝੀ ਕਮੇਟੀ ਪੰਜਾਬ, ਸੂਬਾ ਪ੍ਰਧਾਨ ਗੁਰਦੀਪ ਸਿੰਘ ਢਾਂਡਾ। ਵੀਰ ਜੀ, ਸਾਡੇ ਵੀਰ ਸਾਬਕਾ ਸੈਨਿਕ ਗੁਰਭੇਜ ਸਿੰਘ ਦਾ ਕੱਲ੍ਹ ਇੱਕ ਵਜੇ ਕਤਲ ਹੋਇਆ, ਮੌਜੂਦਾ ਸਰਪੰਚ ਨੇ ਕਤਲ ਕੀਤਾ। ਗੁਰਭੇਜ ਸਿੰਘ ਦੇ ਛੋਟੇ ਛੋਟੇ ਬੱਚੇ ਆ, ਅਠੱਤੀ ਸਾਲ ਉਹਦੀ ਉਮਰ ਹੈ। ਕਿਹੜਾ ਐਡਾ ਵੱਡਾ ਦੋਸ਼ ਉਹਨੇ ਕਰ ਦਿੱਤਾ ਸੀ, ਕਿਹੜੀ ਐਡੀ ਵੱਡੀ ਉਹਨੇ ਗਲਤੀ ਕਰ ਦਿੱਤੀ ਕਿ ਉਹਦਾ ਕਤਲ ਕਰਨ ਦੀ ਨੌਬਤ ਆ ਗਈ? ਉਹਨਾਂ ਤੇ ਸਿਆ ਸਿਆਸੀ ਹੰਕਾਰ ਬੋਲ ਰਿਹਾ ਉਹ ਸਰਪੰਚ ਦੇ ਉੱਤੇ, ਉਹਦੇ ਨਾਲ ਪੁਲਿਸ ਪ੍ਰਸ਼ਾਸਨ ਤੇ ਵੀ ਉਹ ਸਿਆਸੀ ਹੰਕਾਰ ਬੋਲ ਰਿਹਾ। ਤੁਸੀਂ ਮੈਨੂੰ ਇਹ ਦੱਸੋ, ਐਫ ਆਰ ਆਈ ਕੱਟਤੀ, ਉਹ ਸਾਡਾ ਅਧਿਕਾਰ ਆ, ਉਹ ਉਹਦੇ ਬ੍ਰਦਰ ਨੇ ਬਿਆਨ ਦੇ ਦਿੱਤਾ, ਇਹਨਾਂ ਨੇ ਪਰਚਾ ਕੱਟਤਾ। ਕੀ ਪਰਚਾ ਕੱਟਿਆ ਕਾਤਲ ਨੂੰ ਸਜ਼ਾ ਮਿਲ ਸਕਦੀ ਆ?
ਕੀ ਪੁਲਿਸ ਕਹਿੰਦੀ ਆ ਕਿ ਮੁਜਰਮ ਜਿਹੜੇ ਭਗੌੜੇ ਆ। ਇੱਕ ਗੱਲ ਯਾਦ ਰੱਖਿਓ, ਗੌਰ ਤੇ ਮਿੰਟ, ਜੇ ਗੌਰਮੈਂਟ ਗੌਰ ਕਰ ਲੇ ਤੇ ਇੱਕ ਮਿੰਟ ਲੱਗਦਾ ਹਵਾਲਾ 'ਚ ਦੇਣ ਲੱਗਿਆਂ ਨੂੰ ਦੋਸ਼ੀਆਂ ਨੂੰ। ਇਹ 'ਚ ਪਛਾਣ ਦੀ ਲੋੜ ਨਹੀਂ ਆ, ਪਹਿਚਾਣ ਤੇ ਪਹਿਲੋਂ ਹੀ ਉਹਨਾਂ ਨੇ ਕਰਾਤੀ ਉਹਦੇ ਬ੍ਰਦਰ ਨੇ। ਉਹਦੇ ਸਰਪੰਚ ਦੇ ਘਰ ਡੰਗਰਾਂ ਨੂੰ ਪੱਠੇ ਪੈ ਰਹੇ ਨੇ, ਆਵਾਜਾਈ ਚਾਲੂ ਆ, ਕਿਹੜਾ ਇਨਸਾਫ ਦੀ ਗੱਲ ਕਰਦੇ ਜੋ? ਲੋਕਤੰਤਰ ਦਾ ਘਾਣ ਆ। ਇੱਕ ਮਾਂ, ਇੱਕ ਪਤਨੀ, ਇੱਕ ਭੈਣ ਆਪਣਾ ਇਨਸਾਫ ਲੈ ਕੇ ਭਰਾ ਨੂੰ ਇੱਥੇ ਬੈਠੀ ਆ। ਜੇ ਇਹਨਾਂ ਨੇ ਇਨਸਾਫ ਦਿੱਤਾ ਹੁੰਦਾ ਤੇ ਸਾਡੇ ਦਿਮਾਗ 'ਚ ਫਰਕ ਹੀ ਕਿ ਅਸੀਂ ਇੱਥੇ ਆਣ ਕੇ ਬਹਿ ਜਾਂਦੇ। ਇਹ ਚੋਚਲੀਆਂ ਗੱਲਾਂ ਨੇ। ਸਾਨੂੰ ਕਹਿੰਦੇ ਆ ਜੀ ਅਸੀਂ ਉਹਨਾਂ ਦੀਆਂ ਜਨਾਨੀਆਂ ਭਾਲਣੀਆਂ, ਜਨਾਨੀਆਂ ਪਰਚਿਆਂ 'ਚ ਨਹੀਂ ਆ। ਅਸੀਂ ਅੱਜ ਇਹ ਸੰਸਕਾਰ ਵੀਰ ਦਾ ਕਰ ਦਈਏ, ਜਨਾਨੀਆਂ ਘਰ ਚਲੇ ਜਾਣੀਆਂ। ਤੁਸੀਂ ਮੈਨੂੰ ਇਹ ਦੱਸੋ, ਤੁਸੀਂ ਮੀਡੀਆ ਤੇ ਕੰਮ ਕਰਦੇ ਜੋ, ਕਦੀ ਇਹ ਹੋ ਸਕਦਾ ਕਿ ਪੁਲਿਸ ਤੋਂ ਗ੍ਰਿਫਤਾਰੀ ਤੋਂ ਬਾਹਰ ਹੋਣ? ਉਹ ਪਾਕਿਸਤਾਨ ਤੇ ਚੱਲ ਨਹੀਂ ਗਏ ਜਾਂ ਉਹਨਾਂ ਦਾ ਵੀਜ਼ਾ ਤੇ ਕੋਈ ਲੱਗ ਨਹੀਂ ਗਿਆ? ਜੇ ਵੀਜ਼ਾ ਲੱਗ ਗਿਆ ਪਾਸਪੋਰਟ ਤੇ, ਸਾਨੂੰ ਉਹਦੀ ਟਰੈਵਲ ਹਿਸਟਰੀ ਦੱਸ ਦੇਣ ਵੀ ਉਹ ਵੀਜ਼ਾ ਲੱਗ ਗਿਆ। ਇਹ ਕਰਕੇ ਪੁਲਿਸ ਪ੍ਰਸ਼ਾਸਨ ਸਿਆਸੀ ਦਬਾਅ ਥੱਲੇ ਆਣ ਕੇ ਗੁੰਗਲਾਂ ਤੋਂ ਮਿੱਟੀ ਝਾੜ ਰਹੀ ਆ। ਪਰ ਸਾਬਕਾ ਸੈਨਿਕ ਸਰਬ ਸਾਂਝੀ ਕਮੇਟੀ ਜਦ ਤੱਕ ਉਹਨਾਂ ਦੀ ਗ੍ਰਿਫਤਾਰੀ ਨਹੀਂ ਹੁੰਦੀ, ਇੱਥੋਂ ਧਰਨਾ ਨਹੀਂ ਚੁੱਕਣਾ। ਇਹ ਮੈਂ ਤੁਹਾਡੇ ਰਾਹੀਂ ਕਲੀਅਰ ਬੇਨਤੀ ਕਰ ਦੇਣਾ ਚਾਹੁੰਦਾ ਕਿ ਪੰਜਾਬ ਦੀਆਂ ਆਲ ਜਥੇਬੰਦੀਆਂ ਨੂੰ ਕਾਲ ਕਰ ਦਿੱਤੀ ਗਈ ਆ। ਇਹ ਵਲਟੋਹਾ ਜਿਹੜਾ ਆ, ਪਟਿਆਲੇ ਵਾਲਾ ਹਾਲ ਬਣਨਾ ਇੱਥੇ ਵਲਟੋਹੇ। ਜੇ ਇਹਨਾਂ ਨੇ ਇਨਸਾਫ ਨਾ ਦਿੱਤਾ ਤੇ ਕਾਲ ਲੱਗ ਗਈ ਆ। ਕੱਲ੍ਹ ਨੂੰ ਤੁਸੀਂ ਇਹਦਾ ਵੇਖ ਲਿਓ ਕਿ ਕਾਲ ਦਾ ਕੀ ਨਤੀਜਾ ਨਿਕਲਦਾ। ਮੈਂ ਜਿੰਨੀਆਂ ਵੀ ਪੰਜਾਬ ਦੀਆਂ ਸਾਬਕਾ ਜਥੇਬੰਦੀਆਂ ਨੂੰ ਆਪਣੇ ਵੱਲੋਂ ਵੀ ਅਪੀਲ ਕੀਤੀ ਆ, ਤੁਹਾਡੇ ਮੀਡੀਆ ਰਾਹੀਂ ਵੀ ਅਪੀਲ ਕਰ ਰਿਹਾ ਕਿ ਜਿੰਨੀਆਂ ਵੀ ਸਾਬਕਾ ਸੈਨਿਕ ਜਥੇਬੰਦੀਆਂ ਨੇ, ਉਹ ਪਿੰਡ ਬਲਾਕ ਵਲਟੋਹਾ, ਥਾਣਾ ਵਲਟੋਹਾ ਪਹੁੰਚਣ ਦੀ ਕੋਸ਼ਿਸ਼ ਬੇਨਤੀ ਪ੍ਰਵਾਨ ਕਰੋ, ਜੋ ਕਿ ਅਸੀਂ ਵੀਰ ਗੁਰਭੇਜ ਸਿੰਘ ਨੂੰ ਇਨਸਾਫ ਦਵਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਈ ਹਾਂਜੀ ਜੀ, ਤੁਹਾਡੀ ਪੁਲਿਸ ਡਿਪਟੀ ਜਾਂ ਪੁਲਿਸ ਪ੍ਰਸ਼ਾਸਨ ਨਾਲ ਕੀ ਗੱਲ ਹੋਈ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਿਪਟੀ ਪੁਲਿਸ ਭਿੱਖੀਵਿੰਡ ਨਾਲ ਗੱਲ ਹੋਈ ਆ, ਉਹਨਾਂ ਆਖਿਆ ਵੀ ਅਸੀਂ ਫੜ ਲਾਂਗੇ ਪਰ ਇਸ ਬੰਦੇ ਭਗੌੜੇ ਆ। ਪਰ ਬੰਦੇ ਭਗੌੜੇ ਆ ਤੇ ਫੜਨੇ ਕਦੋਂ, ਜਦੋਂ ਤੀਹ ਘੰਟੇ ਹੋ ਗਏ ਅੱਜ ਦੀ ਡੇਟ 'ਚ ਹੋ ਗਏ। ਕੱਲ੍ਹ ਇੱਕ ਵਜੇ ਦਾ ਕਤਲ ਹੋਇਆ ਤੇ ਸ਼ਾਮ ਛੇ ਸੱਤ ਵੱਜ ਗਏ ਆ, ਤੀਹਾਂ ਘੰਟਿਆਂ 'ਚ ਨਹੀਂ ਫੜੇ ਗਏ। ਇਹ ਬੰਦੇ ਕਿਹੜੇ ਵੀ ਗੈਂਗਸਟਰ ਸੀ ਜਿਹੜੇ ਗੋਲੀ ਚਲਾ ਕੇ ਭੱਜ ਗਏ ਆ? ਬੰਦੇ ਪਿੰਡ ਦੇ ਹੀ ਆ, ਸਾਰਾ ਕੁਝ ਕਲੀਅਰ ਹੋ ਗਿਆ ਤੇ ਫੜੇ ਕਿਉਂ ਨਹੀਂ ਗਏ ਅਜੇ ਤੱਕ? ਜੇ ਉਹਨਾਂ ਦੇ ਘਰਾਂ ਦੇ ਵਿੱਚ ਡੰਗਰਾਂ ਨੂੰ ਪੱਠੇ ਪੈ ਰਹੇ, ਸਾਰੇ ਡੰਗਰ ਕਿਉਂ ਨਹੀਂ ਇਹਨਾਂ ਦੇ ਖੋਲ੍ਹ ਦਿੰਦੇ ਸਾ- ਪੁਲਿਸ ਪ੍ਰਸ਼ਾਸਨ ਉਹਨਾਂ ਦੇ? ਇਸ ਕਰਕੇ ਸਾਡੀ ਬੇਨਤੀ ਇਹੋ ਆ ਵੀ ਅਸੀਂ ਆਪਣਾ ਵੀਰ ਗੁਰਭੇਜ ਸਿੰਘ ਅਜੇ ਸਾਲ ਡੇਢ ਸਾਲ ਪੈਨਸ਼ਨ ਆਈ ਨੂੰ ਹੋ ਗਿਆ ਉਣਤਾਲੀ ਮੀਡੀਅਮ ਚੋਂ ਆਰਟੀ ਦੇ ਵਿੱਚ ਹੀ, ਆਉਂਦਿਆਂ ਨੂੰ ਇਹਨਾਂ ਭਰੇ ਬਾਜ਼ਾਰ 'ਚ ਕਤਲ ਕਰ ਦਿੱਤਾ।
ਉਹ ਵੀ ਪ- ਤਿੰਨ ਚਾਰ ਬੰਦੇ ਰਲ ਕੇ। ਬਾਜ਼ਾਰ ਦੇ ਵਿੱਚ ਕੋਈ ਨਹੀਂ ਇਹਨੂੰ ਵੇਖ ਰਿਹਾ ਵੀ ਜਦੋਂ ਇਹ ਕੰਮ ਹੋ ਰਿਹਾ ਸੀ। ਤੇ ਇਸ ਕਰਕੇ ਬੇਨਤੀ ਹੈ ਵੀ ਸਾਡੀ ਇਹੋ ਵੀ ਇਹਨੂੰ ਇਨਸਾਫ ਦਵਾਇਆ ਦਿੱਤਾ ਜਾਵੇ। ਅਸੀਂ ਸਾਬਕਾ ਸੈਨਿਕ ਸਰਬ ਸਾਂਝੀ ਕਮੇਟੀ ਜ਼ਿਲ੍ਹਾ ਪ੍ਰਧਾਨ, ਮੈਂ ਕੈਪਟਨ ਦਿਲਬਾਗ ਸਿੰਘ।
ਤੁਹਾਡੇ ਨਾਲ ਹੋਰ ਕਿਹੜੀਆਂ ਕਿਹੜੀਆਂ ਜਥੇਬੰਦੀਆਂ ਧਰਨੇ ਸ਼ਾਮਲ ਆ ਜੀ?
ਸਾਡੇ ਧਰਨੇ 'ਚ ਸਾਰੀਆਂ ਜਥੇਬੰਦੀਆਂ ਸਾਬਕਾ ਸੈਨਿਕਾਂ ਦੀਆਂ ਇੱਥੇ ਪਹੁੰਚ ਰਹੀਆਂ ਜੀ। ਕੱਲ੍ਹ ਤੱਕ ਪਹੁੰਚ ਗਿਆ, ਕਾਲ ਹੋ ਗਈ ਆ।
ਕਿਸਾਨ ਜਥੇਬੰਦੀਆਂ ਤੁਹਾਡੇ ਨਾਲ ਆ ਰਹੀਆਂ ਜੀ?
ਹਾਂਜੀ,
ਕਿਸਾਨ ਜਥੇਬੰਦੀਆਂ ਤੁਹਾਡੇ ਨਾਲ ਆ ਰਹੀਆਂ?
ਕਿਸਾਨ ਜਥੇਬੰਦੀਆਂ ਵੀ ਆਉਣਗੀਆਂ ਜੀ,
ਕਿਸਾਨ ਜਥੇਬੰਦੀਆਂ ਵੀ ਹਿੱਸਾ ਲੈਣਗੀਆਂ ਜੀ ਇਹਨਾਂ 'ਚ ਜੀ।
ਕਾਲ ਦੇ ਦਿੱਤੀ ਹੈ ਜੀ ਉਹਨਾਂ ਨੂੰ।
ਮਤਲਬ ਤੁਸੀਂ ਕਿੰਨੇ ਚਿਰ ਦਾ ਅਲਟੀਮੇਟਮ ਪੁਲਿਸ ਪ੍ਰਸ਼ਾਸਨ ਨੂੰ ਦਿੰਦੇ ਹੋ?
ਪੁਲਿਸ ਨੂੰ ਅਸੀਂ ਤਾਂ ਦੇਣ ਦੇ ਵੀ ਤੀਹ ਘੰਟੇ ਤਾਂ ਅਸੀਂ ਦੇ ਦਿੱਤੇ ਉਹਨਾਂ ਨੂੰ। ਕੱਲ੍ਹ ਦਾ ਇੱਕ ਵਜੇ ਦਾ ਕਤਲ ਹੋਇਆ, ਛੇ ਵੱਜ ਗਏ, ਤੀਹ ਘੰਟੇ ਹੋ ਗਏ ਆ, ਤਾਂ ਅਜੇ ਤੱਕ ਕੋਈ ਕਾਰਵਾਈ ਨਹੀਂ।
ਜਿੰਨਾ ਚਿਰ ਗ੍ਰਿਫਤਾਰ ਨੇ ਧਰਨਾ ਫਿਰ ਜਾਰੀ ਰਹੂ ਤੁਹਾਡਾ?
ਜਾਰੀ ਰਹੂਗਾ ਜੀ ਧਰਨਾ।
ਹਾਂਜੀ।
ਜਦੋਂ ਪੁਲਿਸ ਨਾਲ ਸਾਡੀ ਮੀਟਿੰਗ ਹੋਈ ਤੇ ਪੁਲਿਸ ਕਹਿ ਰਹੀ ਹੈ ਭਈ ਤੁਸੀਂ ਉਹ ਵਿੱਚੋਂ ਗੋਂਗਲੂਆਂ ਤੋਂ ਮਿੱਟੀ ਝਾੜ ਰਹੇ ਨੇ, ਤੇ ਉਹਨਾਂ ਨੂੰ ਜਦੋਂ ਅਸੀਂ ਸਵਾਲ ਕਰਨੇ ਆ ਭਈ ਤੁਸੀਂ ਕਾਤਲ ਕਦੋਂ ਫੜਦੇ ਹੋ, ਤੇ ਇਹਨਾਂ ਕੋਲ ਜਵਾਬ ਹੀ ਨਹੀਂ। ਸਾਨੂੰ ਸਮਾਂ ਦੇ ਦੇਣ
ਪਰ ਸਰ ਤੁਸੀਂ ਵੇਖਦੇ ਹੋ ਤਾਂ ਤੁਹਾਡੀ ਤਾਂ ਇੱਕ ਜਥੇਬੰਦੀ ਆ, ਇਹ ਸਾਬਕਾ ਸੈਨਿਕਾਂ ਦੀ ਜਥੇਬੰਦੀ ਆ ਜੀ, ਜਿਹਦੇ ਕੋਲ ਕੋਈ ਜਥੇਬੰਦੀ ਨਾ ਫਿਰ ਉਹਨੂੰ ਤਾਂ ਫਿਰ ਇਨਸਾਫ ਨਾ ਮਿਲੂਗਾ।
ਸਾਨੂੰ। ਹਾਂਜੀ ਹਾਂਜੀ ਸਰ, ਇਹੋ ਤੇ ਗੱਲ ਹੈ। ਇਹ ਸਰਕਾਰਾਂ ਸਦਾ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ। ਇਹ ਸਰਕਾਰਾਂ ਵੱਲ ਨਹੀਂ ਇਹਨਾਂ ਨੂੰ ਵੇਖਣਾ ਚਾਹੀਦਾ, ਸਾਡੇ ਅਫਸਰਾਂ ਨੂੰ। ਜੇ ਕਤਲ ਹੋਇਆ ਤੇ ਕਤਲ ਫੜਨੇ ਚਾਹੀਦੇ ਨੇ। ਜੇ ਕਤਲ ਹੋਇਆ ਕਿ ਨਹੀਂ ਹੋਇਆ, ਕਿਹੜਾ ਕਹਿੰਦਾ ਵੀ ਕਤਲ ਨਹੀਂਗਾ? ਕੋਈ ਕਹਦੇ ਵੀ ਐਕਸੀਡੈਂਟ ਹੈ ਇਹਦਾ, ਤੇ ਅਸੀਂ ਕਹਿੰਦੇ ਅਸੀਂ ਲਾਸ਼ ਚੁੱਕ ਕੇ ਲੈ ਜਾਣੀ, ਸੰਸਕਾਰ ਕਰਨੇ ਆ। ਦੂਸਰੀ ਗੱਲ ਰਹੀ, ਇਹ ਕਹੀ ਇਹ ਨਾ ਅਸੀਂ ਬਲਟੋਆ ਨਹੀਂ ਹੋ ਸਕਦਾ। ਇਹ ਨਾ ਕਿਤੇ ਸੋਚਣ ਤਰਨ ਤਾਰਨ, ਜਿੱਥੇ ਕੱਲ ਜਥੇਬੰਦੀ ਨੇ ਸਾਡੀ ਨੇ ਸਲਾਹ ਕਰ ਲਈ ਬਾਕੀ ਜਥੇਬੰਦੀਆਂ ਨਾ, ਤੇ ਤਰਨ ਤਾਰਨ ਹੋ ਸਕਦਾ ਸਾਨੂੰ ਤਰਨ ਤਾਰਨ ਜਾਣਾ ਪਵੇ। ਅਸੀਂ ਕਿਸੇ ਕੋਲ ਨਹੀਂ ਜਾਣਾ। ਪ੍ਰਸ਼ਾਸਨ ਜਿੱਥੇ ਸਾਡਾ ਧਰਨਾ ਉੱਥੇ ਆਵੇ, ਸਾਡੇ ਨਾਲ ਗੱਲ ਕਰੇ।
ਹੁਣ ਤੁਹਾਡੀ ਧਰਨਾ ਜਦੋਂ ਸ਼ੁਰੂ ਕੀਤਾ ਤੁਹਾਡੀ ਪ੍ਰਸ਼ਾਸਨ ਨਾਲ ਗੱਲ ਹੋਈ ਕੋਈ?
ਪ੍ਰਸ਼ਾਸਨ ਨਾਲ ਗੱਲ ਹੋਈ ਸਾਡੀ, ਡਿਪਟੀ ਸਾਹਿਬ ਜਗਜੀਤ ਸਿੰਘ ਗਿਆ ਉੱਥੇ ਹੈ।
ਅੱਛਾ ਜੀ।
ਜਦੋਂ ਮੈਂ ਉਹਨੂੰ ਸਵਾਲ ਕੀਤਾ ਵੀ ਤੁਸੀਂ ਸਾਨੂੰ ਦੱਸੋ ਕਦੋਂ ਬੰਦੇ ਫੜਦੇ ਹੋ ਕਾਤਲ, ਤਾਂ ਕੋਈ ਜਵਾਬ ਨਹੀਂ ਇਹਨਾਂ ਕੋਲ। ਜਵਾਬ ਕਿੰਨੇ ਦੇਣਾ? ਇਹਨਾਂ ਦੇ ਦੱਸਣਾ ਹੈ। ਹੈਂ ਅੱਜ ਅਸੀਂ ਸੰਸਕਾਰ ਦਾ ਲਾਸ਼ ਸੰਸਕਾਰ ਦਾ ਲਾਸ਼ ਦਾ ਸੰਸਕਾਰ ਕਰ ਦਿੰਦੇ ਆ, ਸਾਡੀ ਭੈਣ ਨੂੰ ਇਨਸਾਫ ਨਹੀਂ ਮਿਲਦਾ, ਸਾਡੀ ਮਾਂ ਨੂੰ ਇਨਸਾਫ ਨਹੀਂ ਮਿਲਦਾ। ਇਸ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਹੈ ਸਾਡੀ ਕਿ ਕਾਤਲ ਫੜੋ ਤੇ ਅਸੀਂ ਲਾਸ਼ ਚੁੱਕੀਏ ਜਾ ਕੇ ਇਹਦੀ ਕਿਰਿਆ ਕਰੀਏ। ਜਿੰਨਾ ਚਿਰ ਇਹ ਨਹੀਂ ਫੜਦੇ, ਓਨਾ ਚਿਰ ਸਾਡੀ ਕੋਈ ਕਿਸੇ ਨਾਲ ਸੁਲ੍ਹਾ ਨਹੀਂ ਹੈਗੀ। ਹੋ ਸਕਦਾ ਸਾਡੀ ਕੱਲ੍ਹ ਜਿਨ੍ਹਾਂ ਨੇ ਕਤਲ ਕੀਤਾ ਉਹਨਾਂ ਨਾਲ ਸੁਲ੍ਹਾ ਹੋ ਜੇ, ਪਰ ਪ੍ਰਸ਼ਾਸਨ ਤੇ ਆਪਣਾ ਕੰਮ ਕਰੇ।
ਜੇ ਅੱਜ ਉਹਨਾਂ ਨੇ ਪਰਚਾ ਕਰਤਾ, ਪਰਚਾ ਕਰਨਾ ਕੀ ਹੁੰਦਾ? ਉਹ ਤੇ ਸਵੇਰੇ ਨਕਵਾਰੀ ਪਾ ਦੇਣਗੇ ਤੇ ਲਟਕੇ ਰਹਿਣਗੇ। ਇਸ ਕਰਕੇ ਬੇਨਤੀ ਹੈ ਸਾਡੀ ਕਿ ਕਾਤਲ ਫੜੋ ਛੇਤੀ ਤੋਂ ਛੇਤੀ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਜਿਹੜੇ ਗੁਰਭੇਜ ਸਿੰਘ ਸਾਬਕਾ ਫੌਜੀ ਦਾ ਕੱਲ੍ਹ ਕਤਲ ਹੋਇਆ ਪਿੰਡ ਚੀਮਾ ਖੁਰਦ ਵਿਖੇ, ਮਤਲਬ ਪਰਿਵਾਰ ਵੱਲੋਂ ਹੁਣ ਅ, ਕਾਫੀ ਦੇਰ ਹੋ ਗਈ ਆ ਤੇ ਧਰਨਾ ਲਾਇਆ ਸਰ, ਕੀ ਵਜ੍ਹਾ ਸਰ ਪਰਿਵਾਰ ਨੂੰ ਧਰਨਾ ਦੇ?
ਇਹਦੇ 'ਚ ਤੁਹਾਨੂੰ ਕੱਲ੍ਹ ਵੀ ਦੱਸਿਆ ਸੀ ਵੀ ਬੜੇ ਦੁੱਖ ਦੀ ਘਟਨਾ ਸੀ। ਸਾਡਾ ਉਹ ਐਕਸ ਸਰਵਿਸਮੈਨ ਜਿਹਦੀ ਡੈਥ ਹੋਈ ਸੀ, ਮਰਡਰ ਆ, ਠੀਕ ਹੈ ਜੀ, ਅਤੇ ਦੋਸ਼ੀ ਘਰ 'ਤੇ ਬਹਿਣੇ ਨਹੀਂ ਜੀ। ਸਾਡੇ ਪੂਰੇ ਐਫਰਟ ਲੱਗੇ ਹੋਏ ਆ ਜੀ ਹਰ ਪੱਖ ਤੋਂ। ਕੁਝ ਚੀਜ਼ਾਂ ਮੈਂ ਡਿਸਕਲੋਜ਼ ਨਹੀਂ ਕਰਨੀਆਂ, ਅਗਲੇ ਅਵੇਅਰ ਹੋ ਜਾਂਦੇ ਆ। ਸਾਡੀਆਂ ਪੰਜ ਛੇ ਟੀਮਾਂ ਲੱਗੀਆਂ ਹੋਈਆਂ ਜੀ ਇਸੇ ਕੰਮ ਦੇ ਵਿੱਚ, ਜਲਦ ਉਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ। ਪਰਿਵਾਰ ਨੂੰ ਵੀ ਮੈਂ ਇਹੋ ਹੀ ਬੇਨਤੀ ਕੀਤੀ ਸੀ ਕਿ ਸਾਨੂੰ ਥੋੜ੍ਹਾ ਸਮਾਂ ਦਿਓ, ਅਸੀਂ ਆਪਣੀ ਪ੍ਰੋਸੀਡਿੰਗ ਕਰ ਰਹੇ। ਜੋ ਇਹਨਾਂ ਸਟੇਟਮੈਂਟ ਦਿੱਤੀ ਉਸੇ ਮੁਤਾਬਕ ਅਸੀਂ ਐਫ ਆਈ ਆਰ ਦਰਜ ਕਰਤੀ। ਕਿਸੇ ਦੀ ਕੋਈ ਲਿਹਾਜ਼ ਨਹੀਂ ਆ। ਮਰਡਰ ਹੋਇਆ, ਕਿਸੇ ਇੱਕ ਬੰਦੇ ਦੀ ਜਾਨ ਗਈ ਆ, ਕੋਈ ਮਾੜਾ ਮੋਟਾ ਝਗੜਾ ਨਹੀਂ ਆ ਜਿਹਦੇ 'ਚ ਕੋਈ ਆਪਾਂ ਸ਼ੱਕ ਕਰ ਸਕਦੇ ਆ। ਕਤਲ ਨੂੰ ਛੁਪਾਉਣਾ ਜਿਹੜਾ ਉਹ ਵੀ ਇੱਕ ਪਾਪ ਆ। ਸਾਡੀ ਡਿਊਟੀ ਬਣਦੀ ਆ, ਅਸੀਂ ਆਪਣਾ ਫਰਜ਼ ਪੂਰਾ ਨਿਭਾ ਰਹੇ ਆ। ਬਾਕੀ ਜਦੋਂ ਹਾਲਾਤ ਘਰ ਦੇ ਇਹੋ ਜਿਹੇ ਹੁੰਦੇ ਆ, ਕਈ ਸਲਾਹਾਂ ਦੇ ਦਿੰਦੇ, ਕਈ ਕੁਝ ਕਰਦੇ ਆ ਜੀ, ਉਹਦੇ ਵਿੱਚ ਮੈਂ ਨਹੀਂ ਕੁਝ ਕਹਿਣਾ ਚਾਹੁੰਦਾ, ਪਰ ਮੈਨੂੰ ਵੀ ਬਹੁਤ ਦੁੱਖ ਆ ਕਿ ਉਹ ਸਾਡਾ ਜਿਹੜਾ
ਇਹ ਸਰ ਇੱਕ ਸਾਬਕਾ ਜਿਹੜੀ ਸੈਨਿਕ ਜਥੇਬੰਦੀ ਉਹਨਾਂ ਦੋਸ਼ ਹੈ ਵੀ ਸਿਆਸੀ ਕੋਈ ਦਬਾਅ ਤੁਹਾਡੇ 'ਤੇ ਸਰ?
ਮੈਂ ਦੱਸਦਾ ਜੀ ਕੀ ਆ, ਕੋਈ ਸਿਆਸੀ ਦਬਾਅ ਨਹੀਂ। ਮੇਰੇ ਇਹਨਾਂ ਨਾਲ ਦੋ ਵਾਰੀ ਮੀਟਿੰਗ ਹੋਈ ਆ। ਮੈਂ ਹੁਣ ਗੱਦੀ 'ਤੇ ਬੈਠਾ, ਸਾਹਮਣੇ ਬਾਬਾ ਦੀ ਫੋਟੋ ਆ। ਪੰਜ ਪੈਸੇ ਦਾ ਸਾਡੇ ਤੋਂ ਕੋਈ ਦਬਾਅ ਨਹੀਂ। ਨਾਲੇ ਮਰਡਰ ਹੋਇਆ ਵਾ, ਠੀਕ ਹੈ ਨਾ, ਤੁਸੀਂ ਆਪ ਇੱਥੋਂ ਲੋਕਲ ਹੀ ਹੋ ਵੀ ਕਤਲ ਹੋਇਆ, ਇਹਦੇ 'ਚ ਸਿਆਸੀ ਦਬਾਅ ਕੀ ਹੋਣਾ? ਇੱਥੇ ਇਹ ਕਿਹੜਾ ਕੋਈ ਜ਼ਮੀਨ ਦੂਜੇ ਕੋਈ ਸਿਆਸੀ ਲੜਾਈ ਆ? ਜਿਹਨੇ ਕੀਤਾ ਉਹਨੇ ਭੁਗਤਣਾ ਜੀ, ਤੇ ਇਹ ਚੀਜ਼ ਤੁਹਾਨੂੰ ਵੀ ਪਤਾ ਵਾ। ਇਹਨੂੰ ਹਰ ਹਾਲ ਦੇ ਵਿੱਚ ਜਲਦ ਤੋਂ ਜਲਦ ਗ੍ਰਿਫਤਾਰ ਕਰਾਂਗੇ। ਕੱਲ੍ਹ ਵੀ ਦੱਸਿਆ ਸੀ, ਐਜ਼ ਪਰ ਲਾ ਜੋ ਕਾਨੂੰਨ ਮੁਤਾਬਕ ਬਣਦਾ ਉਹਨੂੰ ਉਹਦੇ ਮੁਤਾਬਕ ਹੀ ਉਹਦੀ ਅਰੈਸਟ ਪਾ ਕੇ ਉਹਨੂੰ ਸਜ਼ਾ ਵੀ ਕਰਾਵਾਂਗੇ ਜੀ।
ਇਹ ਸਰ ਇੱਕ ਵਾਰ ਤਾਂ ਤੁਹਾਡਾ ਜਿਹੜਾ ਸਾਰਾ ਮਸਲਾ ਹੱਲ ਹੋ ਗਿਆ, ਇਸ ਪਰਿਵਾਰ ਵੀ ਸਹਿਮਤ ਹੋ ਗਿਆ, ਫਿਰ ਕੀ ਵਜ੍ਹਾ ਬਣ ਗਈ ਵੀ ਧਰਨਾ ਅ, ਦੇਣ ਲਈ ਮਜਬੂਰ ਹੋ ਗਏ?
ਧਰਨਾ ਇਹੋ ਜਿਹੀ ਵੀ ਜੀ ਜਿਹੜੇ ਹਾਲਾਤ ਹੁੰਦੇ ਆ ਜੀ, ਠੀਕ ਆ, ਮੈਂ ਕੋਈ ਆਰਗੂਮੈਂਟ ਤਾਂ ਨਹੀਂ ਕਰਨਾ ਚਾਹੁੰਦਾ, ਬਟ ਪਰਿਵਾਰ ਆਪ ਸਟ੍ਰੈਸ 'ਚ ਹੁੰਦਾ, ਕਈ ਸਲਾਹਾਂ ਉਹੋ ਜਿਹੀਆਂ ਮਿਲ ਜਾਂਦੀਆਂ। ਦੂਸਰਾ ਜਿਹੜੀ ਚੀਜ਼ ਹੈਗੀ ਆ, ਅਸੀਂ ਪਰਿਵਾਰ ਦੇ ਅੱਜ ਵੀ ਨਾਲ ਆ, ਕੱਲ੍ਹ ਵੀ ਨਾਲ ਆ। ਜੇ ਕੋਈ ਇਹ ਕੋਈ ਅਹਿਸਾਨ ਨਹੀਂ ਆ, ਸਾਡੀ ਡਿਊਟੀ ਆ, ਠੀਕ ਹੈ ਜੀ। ਮਰਡਰ ਹੋਇਆ ਵਾ, ਉਹਨਾਂ ਦਾ ਘਰ ਦਾ ਜੀ ਗਿਆ ਵਾ, ਅਸੀਂ ਆਪਣੇ ਐਫਰਟ ਕਰ ਰਹੇ। ਸਾਡੀ ਇੱਕ ਮੈਂ ਇਕੱਲਾ ਇੱਥੇ ਖੁਦ ਥਾਣੇ ਬੈਠਾ ਹੋਇਆ ਇਸ ਵੇਲੇ ਤੱਕ ਵੀ, ਧਰਨਾ ਤਾਂ ਨਾ ਲੱਗਦਾ ਤਾਂ ਵੀ ਮੈਂ ਇੱਥੇ ਹੀ ਸੀ, ਠੀਕ ਹੈ ਨਾ। ਐਸ ਐਸ ਪੀ ਸਾਹਿਬ ਵੱਲੋਂ ਡਾਇਰੈਕਸ਼ਨ ਆ ਵਾ ਵੀ ਉਹਨਾਂ ਚਿਰ ਤੁਸੀਂ ਉੱਥੇ ਥਾਣੇ ਬੈਠ ਕੇ ਆਪਣੀਆਂ ਟੀਮਾਂ ਨੂੰ ਮੋਨੀਟਰ ਕਰੋ, ਤੇ ਉਹ ਮੈਂ ਕਰ ਰਿਹਾ ਜੀ। ਸਾਡੀਆਂ ਹੁਣ ਵੀ ਚਾਰ ਟੀਮਾਂ ਬਾਹਰ ਫਿਰ ਰਹੀਆਂ ਜੀ, ਰੇਡ ਕਰ ਰਹੀਆਂ ਵੱਖ-ਵੱਖ ਥਾਵਾਂ 'ਤੇ।
Thank you sir.